ਹਾਂਜੀ, ਜਿਸ ਦਾ ਸਾਹਿਬੁ ਡਾਢਾ ਹੋਇ, ਤਿਸ ਨੋ ਮਾਰਿ ਨ ਸਾਕੈ ਕੋਇ। ਸੱਚਮੁੱਚ ਉਸ ਪਰਮਾਤਮਾ ਨੇ ਜਦੋਂ ਕਿਸੇ ਨੂੰ ਰੱਖਣਾ ਹੁੰਦਾ ਨਾ, ਤਾਂ ਉਹ ਆਪ ਹੱਥ ਦੇ ਕੇ ਰੱਖ ਲੈਂਦਾ। ਕਿੰਨੀ ਵੱਡੀ ਛੱਤ ਡਿੱਗੀ ਆ ਤੇ ਉਸ ਜਵਾਕ ਦੇ ਉੱਤੇ ਪਰਮਾਤਮਾ ਨੇ ਆਪਣਾ ਹੱਥ ਰੱਖਿਆ ਤੇ ਉਹਨੂੰ ਕੁਛ ਵੀ ਨਹੀਂ ਹੋਣ ਦਿੱਤਾ। ਐਸੇ ਕਿੰਨੇ ਹੀ ਜਵਾਕ ਨੇ ਜਿਹੜੇ ਪਤਾ ਨਹੀਂ ਕਿੰਨੇ ਕੁ ਸੀਮੈਂਟ ਦੇ ਭਾਰੇ ਭਾਰੇ ਪੀਸ ਦੇ ਥੱਲੇ, ਕਿੰਨੇ ਕੁ ਭਾਰੇ ਮਟੀਰੀਅਲ ਦੇ ਥੱਲੇ ਦੱਬੇ ਹੋਏ ਸੀ, ਪਰ ਪ੍ਰਮਾਤਮਾ ਨੇ ਉਹਨਾਂ ਨੂੰ ਹੱਥ ਦੇ ਕੇ ਰੱਖਿਆ। ਇਸ ਲਈ ਕਹਿੰਦੇ ਆ ਕਿ ਵਾਹਿਗੁਰੂ ਜਿਹਦੇ ਅੰਗ ਸੰਗ ਆ, ਉਹਦਾ ਬਾਲ ਵੀ ਵਿੰਗਾ ਨਹੀਂ ਹੁੰਦਾ। ਤਾਂ ਹੀ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਸ਼ੁਰੂਆਤ ਇੱਕ ਵਾਰੀ ਤੁਹਾਨੂੰ ਕਰਨੀ ਪੈਣੀ ਆ। ਅਰਦਾਸ ਤੁਹਾਨੂੰ ਹੀ ਕਰਨੀ ਪੈਣੀ ਆ ਕਿ ਵਾਹਿਗੁਰੂ ਸਾਨੂੰ ਆਪਣੇ ਰਾਹ ਦੇ ਉੱਤੇ ਤੋਰ ਲਾ। ਆਵਾਜ਼ ਜਦੋਂ ਅਸੀਂ ਮਾਰਨੀ ਸ਼ੁਰੂ ਕਰਦੇ ਹਾਂ ਤੇ ਪ੍ਰਮਾਤਮਾ ਸੁਣਦਾ, ਜ਼ਰੂਰ ਸੁਣਦਾ। ਇਸ ਕਰਕੇ ਤੁਹਾਨੂੰ ਕਹੀਦਾ ਕਿ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਉੱਠਦੇ ਬੈਠਦੇ ਸਿਮਰਨ ਕਰੋ, ਜਾਪ ਕਰੋ। ਜ਼ਿੰਦਗੀ ਦੇਖਿਓ ਤੁਸੀਂ ਕਿਵੇਂ ਬਦਲਦੀ। ਅਕਸਰ ਹੀ ਕਹੀਦਾ ਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।